ਅੱਜ ਮਿੱਤਰੋ ਮੋਗੇ ਮੰਡੀ ਤੇ ਖੜੇ ਆ ਜੀ, ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਆ ਜੀ, ਇੱਕ ਸੋਨਾਲੀਕਾ DI 750 ਤੇ ਇੱਕ ਮਹਿੰਦਰਾ ਟਰੈਕਟਰ ਆ ਜੀ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਵੀਰੇ।
ਹੋਰ ਠੀਕ ਠਾਕ ਜੀ?
ਹਾਂਜੀ।
ਸਾਰਿਆਂ ਤੋਂ ਪਹਿਲਾਂ ਜਿਹੜਾ ਅੱਜ ਬਾਈ ਆਪਾਂ ਦੋ ਨਗ ਵਿਖਾਉਣੇ ਆ।
ਹਾਂਜੀ।
ਇੱਕ ਸੋਨਾਲੀਕਾ ਤੇ ਇੱਕ ਮਹਿੰਦਰਾ ਟਰੈਕਟਰ ਆ। ਸਾਰਿਆਂ ਤੋਂ ਪਹਿਲਾਂ ਸੋਨਾਲੀਕਾ ਟਰੈਕਟਰ ਆ ਬਾਈ, ਇਹ ਮਾਡਲ ਕਿਹੜਾ ਜੀ?
ਮਾਡਲ ਵੀਰੇ 2000।
ਪੂਰਾ 2000?
ਪੂਰਾ 2000।
ਠੀਕ ਆ, ਪੂਰਾ 2000 ਮਾਡਲ ਟਰੈਕਟਰ ਆ। ਨੰਬਰ ਪੰਜਾਬ ਆ ਬਾਈ?
ਪੰਜਾਬ ਨੰਬਰ, ਪਹਿਲੇ ਘਰ ਦਾ।
ਠੀਕ ਆ, ਪੰਜਾਬ ਨੰਬਰ ਆ, ਫਸਟ ਓਨਰ ਆ। ਮੂਹਰਲੇ ਟਾਇਰਾਂ ਦੀ ਗੱਲ ਕਰੀਏ, ਚੌਕੜਾ ਨਵਾਂ ਹੀ ਆ ਬਾਈ?
ਟਾਇਰਾਂ ਦਾ ਚੌਖੜਾ ਹੀ ਨਵਾਂ, ਬਿੱਲ ਨਾਲ ਦੇਵਾਂਗੇ। ਫਾਲਾ ਲੱਗ ਜੇ 3 ਸਾਲ ਤਾਈਂ ਫਾਲਾ ਲੱਗੇ ਦੀ ਵੀ ਗਾਰੰਟੀ ਆ।
ਚੌਕੜਾ ਹੀ ਟਾਇਰਾਂ ਦਾ ਨਵਾਂ। ਠੀਕ ਆ।
ਅਜੇ ਤਾਂ ਉਵੇਂ ਪਿਆ ਜਮਾਂ, ਮੰਡੀ ਆਇਆ ਇਕੱਲਾ ਟਰੈਕਟਰ, ਟਾਇਰ ਚੜ ਕੇ।
ਜੇਕੇ ਦੇ ਟਾਇਰ ਆ ਕੰਪਨੀ ਦੇ।
ਹਾਂ, ਚੌਖੜਾ ਹੀ ਜੇਕੇ ਦਾ।
ਠੀਕ ਆ, ਗੱਲ ਕਰੀਏ ਬਾਈ ਜੀ ਰੰਗ ਪੇਂਟ ਦੀ।
ਰੰਗ ਪੇਂਟ ਦਾ ਸਾਰਾ ਓਰੀਜਨਲ ਜਿੰਨਾ A to Z tractor.
Full guarantee ਆ ਬਾਈ?
ਬਾਈ ਜਿੰਨਾ ਜਦੋਂ ਕੰਪਨੀ ਸਟਿੱਕਰ ਲਾ ਕੇ ਭੇਜਦੇ ਨਾ, ਟਰੈਕਟਰ ਨਵਾਂ ਨਿਕਲਦਾ। ਇੱਧਰ ਮਾਰਦੇ ਸਾਰਾ ਕੈਮਰਾ।
ਹਾਂ, ਉਹ ਹਜੇ ਸਟਿੱਕਰ ਨਾਲ ਆ।
99% ਸਟਿੱਕਰ ਸਾਰੇ ਨਾਲ ਮਿਲਣਗੇ ਕੰਪਨੀ ਲੱਗੇ। ਇੱਧਰ ਕੈਮਰਾ ਮਾਰਦੇ, ਉਧਰ ਮਾਰ ਦੇਗਾ।
ਠੀਕ ਆ ਬਾਈ।
ਪੰਪ ਪੁੰਪ ਤੇ ਜੋ ਗੇਅਰ ਤੇ ਲੱਗੇ A to Z ਸਾਰੇ ਨਾਲ ਦੇ। ਆਹ ਪੰਪ ਵਾਲਾ ਵੇਖ ਲਾ, ਇੱਧਰ ਵੇਖ ਲਾ, ਆਹ ਦੇਖ ਲਾ ਗੇਅਰ ਵਾਲਾ ਸਾਰਾ ਯਾਰ A to Z ਨਾ।
ਇੱਥੋਂ ਪਤਾ ਲੱਗਦਾ ਵੀ ਹਜੇ ਟਰੈਕਟਰ ਸਹੀ ਆ। ਗੱਲ ਕਰੀਏ ਮੇਨ ਇੰਜਨ ਗੇਅਰ ਦੀ।
ਇੰਜਨ ਗੇਅਰ ਦਾ ਬਈ ਵਾਹ ਕੇ ਦੇ ਦਿਆਂਗੇ।
ਵਾਹ ਕੇ ਸੌਦਾ ਲਾ ਲੇ।
ਹਾਂ, ਸਮਾਨ ਸਾਰਾ ਪੂਰਾ ਮਿਲੂਗਾ।
ਸਮਾਨ ਪੂਰਾ? ਠੀਕ ਆ, ਸਮਾਨ ਟਰੈਕਟਰ ਨਾਲ ਪੂਰਾ ਪੂਰਾ।
ਹੁੱਕ ਹੁੱਕ ਰੇ ਨਾਲ ਨਾਲ ਦੀ ਸਾਰੀ, ਪੂਰਾ ਸਾਫ ਮਰਗਾੜਾ ਮਰਗੂੜਾਂ ਦਾ।
ਹੈਵੀ ਹੈਵੀ ਹੁੱਕ ਆ ਪੂਰੀ। ਠੀਕ ਆ ਜੀ, ਸਮਾਨ ਟਰੈਕਟਰ ਨਾਲ ਪੂਰਾ ਮਿਲੂਗਾ ਜੀ। ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਲਾ ਸਕਦੇ ਹੋ। ਬਾਈ ਜੀ, ਕੀ ਡਿਮਾਂਡ ਹੈ ਇਹਦੀ?
ਡਿਮਾਂਡ ਬਾਈ ਇਹ 2,40,000।
2,40,000 ਡਿਮਾਂਡ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਜੀ?
ਉਹਨੂੰ ਬਾਈ ਜੀ ਮੌਕੇ 2.25 ਲੱਖ ਦਾ ਟਰੈਕਟਰ ਦੇ ਦਿਆਂਗੇ।
ਠੀਕ ਆ ਬਾਈ, 15,000 ਦਾ ਮਾਣ ਤਾਨ ਹੋ ਜਾਊਗਾ। ਹਾਂ
ਟਰੈਕਟਰ 2000 ਮਾਡਲ ਆ, ਪਰ ਕੰਡੀਸ਼ਨ ਟਰੈਕਟਰ ਦੀ 10 ਮਾਡਲ ਵਰਗੀ ਆ।
ਹਾਂ, ਵੀ ਸ਼ੋਰੂਮ ਕੰਡੀਸ਼ਨ ਹੀ ਆ ਇੱਕ ਹਿਸਾਬ ਦਾ ਬਾਈ।
ਬੈਟਰੀ ਵੀ ਨਵੀਂ ਆ।
ਠੀਕ ਆ, ਵੀ ਇੰਨਾ ਸਾਫ ਪਿਆ ਮਾਡਲ ਦੇ ਹਿਸਾਬ ਨਾਲ।
ਹਾਂ, ਪੂਰਾ ਚੱਲ ਚਲਾਵੇ ਦਾ ਯਾਰ, ਪੂਰਾ ਸਹੀ ਆ, ਕੋਈ ਉਹ ਜਿਹੀ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ ਬਾਈ,
ਆ ਪੰਪਰ ਪੁੰਪਰ ਕੰਪਨੀ ਦਾ ਸਾਰਾ ਨਾਲ ਹੀ, ਜਿਹੜਾ ਨਵਾਂ ਲਾ ਕੇ ਆਉਂਦਾ ਨਾਲ ਦਾ ਹੀ ਸਾਰਾ ਕੁਝ।
ਠੀਕ ਆ ਬਾਈ। ਅੱਗੇ ਆ ਗਿਆ ਜੀ ਮਹਿੰਦਰਾ B275 DI, ਇਹ ਕਿਹੜਾ ਮਾਡਲ ਆ ਬਾਈ?
ਇਹ 2000 ਮਾਡਲ ਆ ਜੀ।
ਇਹ ਵੀ ਪੂਰਾ 2000 ਹੀ ਆ।
ਹਾਂਜੀ, ਪੰਜਾਬ ਨੰਬਰ ਆ ਜੀ, ਦੂਜੇ ਨਾਲ ਕਾਪੀ।
ਇਹ ਨੰਬਰ ਪੰਜਾਬ ਆ ਜੀ? ਪੰਜਾਬ ਨੰਬਰ ਆ, ਕਾਪੀ ਸੈਕਿੰਡ ਓਨਰ ਆ।
ਹਾਂ,
ਤੇ ਟਾਇਰਾਂ ਦੀ ਗੱਲ ਕਰੀਏ?
ਟਾਇਰਾਂ ਦਾ ਚੌਖੜਾ ਹੀ ਨਵਾਂ, ਮਗਰੀ ਜੋੜੀ ਬੋਲੋ ਦੀ, ਅਗਲੀ MRF ਦੀ ਅਪ ਸਾਈਡ ਦੀ ਬੈਟਰੀ ਆ ਨਵੀਂ।
ਠੀਕ ਆ, ਵੀ ਟਾਇਰ ਚਾਰੇ ਨਵੇਂ ਹੀ ਆ। ਠੀਕ ਆ, ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਦਾ ਸਾਰਾ ਰੇਨ A to Z ਜਿੰਨਾ ਟਰੈਕਟਰ, ਲੈਫਟ ਪੰਪ ਵੀ ਨਵਾਂ ਲੱਗਾ।
ਠੀਕ ਆ, ਲੈਫਟ ਪੰਪ ਨਵਾਂ ਲੱਗਾ, TU model ਆ ਹਨਾ ਬਾਈ?
ਹਾਂ, ਠੀਕ।
ਠੀਕ ਆ ਬਾਈ, ਤੇ ਗੱਲ ਕਰੀਏ ਇਹਦਾ ਇੰਜਨ ਗੇਅਰ ਬਾਈ?
ਇੰਜਨ ਗੇਅਰ ਪੂਰਾ ਵਧੀਆ ਬਾਈ, ਬੰਦੇ ਨੂੰ ਵਾਹ ਕੇ ਦੇ ਦਿਆਂਗੇ। ਹਲ ਪਾਲੇ, ਤਵੀਆਂ ਪਾਲੇ, ਰੂਟਾਵੇਟਰ ਚੈੱਕ ਕਰਕੇ ਲਿਆ।
ਕੁਛ ਪਾ ਕੇ ਵਾਹ ਕੇ ਤਸੱਲੀ ਕਰਕੇ ਲਿਆ ਵੇ ਹਨਾ ਬਾਈ।
ਹਾਂ, ਕੋਈ ਮਰਗਾੜ ਨਹੀਂ, ਗਲਿਆ ਨਹੀਂ, ਟੁੱਟਿਆ ਨਹੀਂ, ਪੂਰਾ ਸਾਫ ਆ, ਹੁੱਕ ਵੀ ਪੂਰੀ ਚੰਗੀ ਟਰੈਕਟਰ ਦੀ।
ਰੇਮਾ ਰੋਮਾ ਦਾ ਪੂਰਾ ਸਾਫ ਆ। ਠੀਕ ਆ ਬਾਈ ਜੀ, ਇੰਜਨ ਗੇਅਰ ਦਾ ਫੁੱਲ ਚੰਗਾ, ਵਾਹ ਕੇ ਤਸੱਲੀ ਕਰਕੇ ਲਿਆ ਸਕਦੇ ਹੋ। ਸਮਾਨ ਇਹ ਟਰੈਕਟਰ ਨਾਲ ਵੀ ਪੂਰਾ ਬਾਈ?
ਸਮਾਨ ਪੂਰਾ ਮਿਲੂ ਸਾਰਾ।
ਠੀਕ ਆ ਬਾਈ, ਪੂਰਾ ਸਮਾਨ ਆ। ਤੇ ਬਾਈ ਜੀ, ਇਹਦੀ ਕੀ ਡਿਮਾਂਡ ਆ ਜੀ?
ਇਹਦੀ ਡਿਮਾਂਡ ਕਰਦੇ ਆ ਜੀ 2 ਲੱਖ ਰੁਪਈਆ।
ਪੂਰਾ 2 ਲੱਖ ਹੀ?
ਹਾਂਜੀ,
ਤੇ ਜਿਹੜਾ ਬਾਈ ਵੀਡੀਓ ਸ਼ੇਅਰ ਕਰਕੇ ਆਉਂਦਾ ਜੀ?
ਉਹਨੂੰ ਬਾਈ ਆਪਾਂ ਮੌਕੇ ਤੇ 1,85,000 ਦਾ ਟਰੈਕਟਰ ਦੇ ਦਿਆਂਗੇ, ਬੰਦਾ ਆ ਕੇ ਦੱਸ ਦੇਵੇ ਵੀਡੀਓ ਵੇਖ ਕੇ।
15,000 ਦਾ ਇਹ ਚੋਂ ਮਾਣ ਤਾਣ ਹੋ ਜਾਊਗਾ।
ਹਾਂਜੀ,
ਤੇ ਬਾਈ ਇਹ ਦੋਵੇਂ ਟਰੈਕਟਰ ਕਿਹੜੇ ਪਿੰਡ ਵਿਕਾਊ ਆ?
ਇਹ ਬਾਈ ਜੀ ਮੰਗੇ ਵਾਲਾ ਪਿੰਡ ਆ, ਜ਼ਿਲ੍ਹਾ ਮੋਗਾ।
ਤੇ ਬਾਈ ਜੀ ਨੰਬਰ ਬੋਲਿਓ।
ਨੰਬਰ 97812 18734।
ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਗਾ ਮਾਨ
ਕੋਈ ਗੱਲ ਨਹੀਂ, ਰੱਖ ਲਾਂਗੇ। ਸੋਨਾਲੀਕਾ ਦੇ ਵਿੱਚ ਜੇ ਕਿਸੇ ਨੇ ਲੱਖ ਖੰਡ ਵਾਲਾ ਟਰੈਕਟਰ ਕਟਾਉਣਾ ਹੋਇਆ, ਆਪਾਂ ਕੱਟ ਵੀ ਲਵਾਂਗੇ।
ਜੇ ਕਟਾਉਣਾ ਟਰੈਕਟਰ ਪੁਰਾਣਾ ਹੋਰ ਵੀ ਕੱਟ ਲਵਾਂਗੇ?
ਹਾਂ, ਕੋਈ ਲੱਖ ਦੇ ਅੰਦਰ ਬਾਹਰ ਜਿਹੜਾ ਮਰਜ਼ੀ ਹੋਵੇ।
ਠੀਕ ਆ ਬਾਈ।
ਉਹ ਟਰੈਕਟਰ ਹੋਵੇਗਾ, ਬਾਕੀ ਪੈਸਿਆਂ ਦੀ ਬਾਅਦ ਕੱਟ ਹੋ ਜੂ।
ਠੀਕ ਆ, ਪਿੰਡ ਮੰਗੇ ਵਾਲਾ, ਜ਼ਿਲ੍ਹਾ ਮੋਗਾ ਜੀ।
ਹਾਂਜੀ।
ਨੰਬਰ ਬੋਲ ਦਿਓ ਬਾਈ।
97812 18734।
ਠੀਕ ਆ। ਹੁਣ ਬਾਈ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਆਪਾਂ ਮਾਨਤਾਨ ਫੁੱਲ ਕਰਨਾ।
ਪੂਰਾ ਮਾਨ ਕਰਾਂਗੇ ਵੀਰੇ।
ਠੀਕ ਆ, ਵੀਡੀਓ ਨੂੰ ਸ਼ੇਅਰ ਕਰ ਦਿਓ, ਧੰਨਵਾਦ।